ਅਸਲਾਮ ਅਲੈਕਮ। ਸਿਆਣੇ ਕਹਿੰਦੇ ਆ ਵੀ ਕੋਈ ਖੇਤਾਂ ਦੇ ਵਿੱਚ ਨਾ ਕੋਈ ਜ਼ਿਮੀਂਦਾਰ ਦਾ ਘਰ ਸੀ ਕਿਸੇ ਦਾ, ਤੀਵੀਂ ਬੰਦਾ ਰਹਿੰਦੇ ਸੀਗੇ, ਕੋਈ ਮਾਲ ਪਸ਼ੂ ਰੱਖਿਆ ਸੀ, ਕੁੱਕੜ, ਬੱਕਰੀਆਂ, ਵੱਡੇ ਪਸ਼ੂ। ਰੱਬ ਦੀ ਕਰਨੀ ਹੋਈ ਵੀ ਕਮਾਦ ਦੇ ਵਿੱਚੋਂ ਚੂਹਾ ਨਿਕਲਿਆ, ਉਹਨਾਂ ਦੇ ਘਰ ਆ ਕੇ ਵੜ ਗਿਆ। ਉਹਦੀ ਜਨਾਨੀ ਨੇ ਚੂਹਾ ਦੇਖਿਆ, ਉਹਨੇ ਰੌਲਾ ਪਾਤਾ, ਕਹਿੰਦੀ ਆਪਣੇ ਘਰ ਵਾਲੇ ਨੂੰ ਵੀ ਕੜਿੱਕੀ ਲਿਆ ਵੀ ਘਰੇ ਚੂਹਾ ਆ ਗਿਆ। ਉਹ ਸ਼ਹਿਰੋਂ ਉਹਨੇ ਕੜਿੱਕੀ ਲਿਆਂਦੀ, ਲਿਆ ਕੇ ਕੜਿੱਕੀ ਲਾ ਤੀ। ਉਹ ਚੂਹੇ ਨੇ ਜਦੋਂ ਕੜਿੱਕੀ ਦੇਖੀ ਨਾ, ਤੇ ਉਹ ਦੌੜਿਆ ਦੌੜਿਆ ਬਾਹਰ ਆਇਆ ਤੇ ਆ ਕੇ ਮੁਰਗੇ ਨੂੰ ਕਹਿੰਦਾ ਵੀ ਘਰੇ ਕੜਿੱਕੀ ਲੱਗ ਗਈ। ਉਹ ਮੁਰਗਾ ਕਹਿੰਦਾ ਵੀ ਲੱਗੀ ਰਵੇ, ਮੈਨੂੰ ਕੜਿੱਕੀ ਨਾਲ ਕੀ ਲੱਗੇ? ਉਹ ਕਹਿੰਦਾ ਚੰਗਾ। ਚੂਹਾ ਬੱਕਰੇ ਕੋਲ ਗਿਆ, ਉਹਨੂੰ ਕਹਿੰਦਾ ਵੀ ਉਹ ਘਰੇ ਕੜਿੱਕੀ ਲੱਗ ਗਈ। ਬੱਕਰਾ ਕਹਿੰਦਾ ਕੜਿੱਕੀ ਦਾ ਮੈਨੂੰ ਕੀ ਭਾਰ ਆ? ਕੜਿੱਕੀ ਦਾ ਭਾਰ ਹੋਊਗਾ ਤੈਨੂੰ, ਸਾਨੂੰ ਕੀ ਦੱਸਦਾ ਆ ਕੇ? ਉਹ ਕਹਿੰਦਾ ਚੰਗਾ। ਝਟ ਕੁ ਨੂੰ ਉਹ ਢੱਗੇ ਕੋਲ ਗਿਆ, ਜਾ ਕੇ ਢੱਗੇ ਨੂੰ ਕਹਿੰਦਾ ਵੀ ਢੱਗਿਆ, ਉਹ ਘਰ ਕੜਿੱਕੀ ਲੱਗ ਗਈ। ਢੱਗਾ ਹੱਸ ਪਿਆ, ਕਹਿੰਦਾ ਲੈ ਮੈਨੂੰ ਕੜਿੱਕੀ ਦਾ ਕੀ ਦੱਸਦਾ, ਮੈਂ ਤਾਂ ਕੜਿੱਕੀ 'ਚ ਪੂਰਾ ਹੀ ਨਹੀਂ ਆਂਦਾ, ਕੜਿੱਕੀ ਦਾ ਆਖੇ ਡਰ ਹੋਊਗਾ ਤੈਨੂੰ। ਉਹ ਕਹਿੰਦਾ ਚੰਗਾ। ਉਹ ਕੜਿੱਕੀ ਦੇ ਵਿੱਚ ਆ ਕੇ ਸੱਪ ਫਸ ਗਿਆ। ਉਹਦੀ ਘਰ ਦੀ ਰਾਤ ਦਾ ਹਨੇਰਾ ਸੀ, ਦੇਖਣ ਲੱਗੀ ਵੀ ਕੀ ਫਸਿਆ, ਤੇ ਉਹ ਸੱਪ ਉਹਦੇ ਲੜ ਗਿਆ। ਹੱਥ ਉਹਦਾ ਨੀਲਾ ਹੋ ਗਿਆ। ਸਵੇਰੇ ਖੱਪ ਪਈ ਨਾ, ਰਿਸ਼ਤੇਦਾਰ ਪਤਾ ਕਰਨ ਆਏ ਤੇ ਉਹ ਮਾਲਕ ਕਹਿੰਦਾ ਵੀ ਯਾਰ ਮੁਰਗਾ ਹਲਾਲ ਕਰ ਲਓ ਵੀ ਪ੍ਰਾਹੁਣੇ ਵਾਹਵਾ ਆਏ ਆ। ਉਹ ਜਦੋਂ ਮੁਰਗੇ ਨੂੰ ਫੜਨ ਵਾਸਤੇ ਉਹ ਮਗਰ ਭੱਜੇ ਨਾ, ਤੇ ਮੁਰਗਾ ਚੂਹੇ ਦੇ ਕੋਲੋਂ ਟੱਪਿਆ। ਚੂਹਾ ਕਹਿੰਦਾ ਹਾਂ ਬਈ, ਤੈਨੂੰ ਤਾਂ ਮੈਂ ਕਿਹਾ ਸੀ ਕੜਿੱਕੀ ਲੱਗ ਗਈ, ਤੂੰ ਕਹਿੰਦਾ ਸੀ ਮੈਨੂੰ ਕੀ ਦੱਸਦਾ, ਹੁਣ ਆ ਛੁਰੀ ਹੇਠ। ਉਹ ਜਨਾਨੀ ਉਹਦੀ ਨੂੰ ਨਾ ਆਰਾਮ ਨਾ ਆਇਆ, ਉਹ ਜਨਾਨੀ ਉਹਦੀ ਮਰ ਗਈ। ਉਹ ਫਿਰ ਜਨਾਜ਼ੇ ਤੇ ਪ੍ਰਾਹੁਣੇ ਆਏ ਤੇ ਉਹ ਤਈਏ ਦਾ ਖਤਮ ਹੋਣਾ ਸੀ, ਉਹ ਕਹਿੰਦਾ ਜੀ ਬੱਕਰਾ ਹਲਾਲ ਕਰ ਲਓ। ਉਹ ਜਦੋਂ ਬੱਕਰਾ ਹਲਾਲ ਕਰਨ ਵਾਸਤੇ ਲਈ ਜਾਣ ਨਾ, ਤੇ ਚੂਹੇ ਨੇ ਬੱਕਰੇ ਨੂੰ ਕਿਹਾ ਵੀ ਹਾਂ ਵੀ ਤੂੰ ਤਾਂ ਕਹਿੰਦਾ ਸੀ ਮੈਨੂੰ ਕੀ ਦੱਸਦਾ ਕੜਿੱਕੀ ਦਾ, ਕੜਿੱਕੀ ਦਾ ਡਰ ਹੋਊਗਾ ਤੈਨੂੰ, ਹੁਣ ਜਾ ਤੂੰ ਵੀ ਜਾ ਛੁਰੀ ਹੇਠ। ਜਦੋਂ ਕੁੱਲ ਸਾਤਾ ਤੇ ਸਵਾ ਮਹੀਨੇ ਦਾ ਖਤਮ ਆਇਆ ਤੇ ਉਹ ਮਾਲਕ ਕਹਿੰਦਾ ਵੀ ਅੱਜ ਵਾਹਵਾ ਰਿਸ਼ਤੇਦਾਰ ਇਕੱਠੇ ਹੋਣੇ, ਵੀ ਢੱਗਾ ਹਲਾਲ ਕਰ ਲਓ। ਹੁਣ ਜੋ ਢੱਗੇ ਨੂੰ ਛੱਡੀ ਲਿਜਾਣ ਨਾ ਹਲਾਲ ਕਰਨ ਵਾਸਤੇ, ਤੇ ਉਹ ਫਿਰ ਚੂਹਾ ਖਲੋਤਾ ਹੱਸੇ, ਕਹਿੰਦਾ ਹਾਂ ਵੀ ਤੂੰ ਤਾਂ ਅੱਗੋਂ ਦੰਦੀਆਂ ਕੱਢਦਾ ਸੀ ਵੀ ਮੈਂ ਤਾਂ ਕੜਿੱਕੀ 'ਚ ਪੂਰਾ ਹੀ ਨਹੀਂ ਆਂਦਾ, ਆ ਫਿੱਟ ਹੋਇਆ ਪਿਆ ਕਿ ਨਹੀਂ? ਮੈਂ ਪੂਰੇ ਪਾਕਿਸਤਾਨ ਦੇ ਹਰ ਤਬਕੇ ਨੂੰ ਇਹ ਗੱਲ ਕਰਦਾ, ਤੁਸੀਂ ਅੱਜ ਤੱਕ ਕਹਿੰਦੇ ਆ ਨਾ ਵੀ ਕੜਿੱਕੀ ਕਿਸਾਨ ਵਾਸਤੇ ਲੱਗੀ ਆ, ਇਹ ਕਿਸਾਨ ਵਾਸਤੇ ਨਹੀਂ, ਇਹਦੇ ਤੇ ਸਾਰਿਆਂ ਤੇ ਅਸਰ ਜਾਊਗਾ, ਚਾਹੇ ਕੋਈ ਕੱਪੜਾ ਵੇਚਣ ਵਾਲਾ, ਚਾਹੇ ਕੋਈ ਲੋਹਾ ਵੇਚਣ ਵਾਲਾ, ਚਾਹੇ ਕੋਈ ਸ਼ਾ ਕਾਰੋਬਾਰ ਆ ਤੁਹਾਡਾ, ਇਸ ਕੜਿੱਕੀ 'ਚ ਸਾਰਿਆਂ ਨੇ ਆਣਾ, ਬੱਕਰਾ ਹੋਵੇ, ਮੁਰਗਾ ਹੋਵੇ, ਢੱਗਾ ਹੋਵੇ। ਇਹ ਅਸਰ ਜੇ ਕਿਸਾਨ ਨਾ ਬਚਿਆ, ਫਿਰ ਬਚਦੇ ਤੁਸੀਂ ਵੀ ਨਹੀਂ। ਅੱਜ ਸਾਡੇ ਕਿਸਾਨਾਂ ਦੇ ਉੱਤੇ, ਇਹਤਜਾਜ ਉੱਤੇ ਇਹਨਾਂ ਨੇ ਲਾਠੀ ਚਾਰਜ ਕੀਤਾ। ਸਾਡੇ ਪੂਰੇ ਪੰਜਾਬ ਦੇ ਵਿੱਚੋਂ ਕਾਫਲੇ, ਇਹ ਨਹੀਂ ਕਿ ਕਿਸਾਨ ਨਿਕਲੇ ਨਹੀਂ, ਕਿਸਾਨ ਦੇ ਪੁੱਤਰ ਨਹੀਂ, ਕਿਸਾਨ ਨਿਕਲੇ ਆ, ਪਰ ਕਿਸੇ ਸ਼ਹਿਰ ਦੇ ਵਿੱਚੋਂ ਇਹਨਾਂ ਨੇ ਕਾਫਲਾ ਗਾਂਹ ਹੀ ਨਹੀਂ ਜਾਣ ਦਿੱਤਾ। ਪੁਲਿਸਾਂ ਨੇ ਨਾਕੇ ਲਾ ਤੇ ਕਿਸ ਹਰ ਤਹਿਸੀਲਾਂ 'ਚ, ਜ਼ਿਲ੍ਹਿਆਂ ਦੇ ਵਿੱਚ ਉੱਥੇ ਹੀ ਰੋਕ ਲਏ। ਉਹ ਜਿਹੜੇ ਕੋਈ ਮੁੱਠ ਭਰ ਉੱਥੇ ਲਾਹੌਰ ਪਹੁੰਚੇ ਆ, ਲੈ ਉੱਥੇ ਉਹਨਾਂ ਦੇ ਉੱਤੇ ਲਾਠੀ ਚਾਰਜ ਕਰਤਾ, ਉਹਨਾਂ ਦੇ ਉੱਤੇ ਇਹਨਾਂ ਨੇ ਧੂਏਂ ਸਿੱਟੇ, ਲੈ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਜ਼ੁਲਮ ਕੀਤਾ। ਬੰਦੇ ਤਾਂ ਕੀ, ਉਹ ਬੀਬੀਆਂ ਦੇ ਉੱਤੇ ਵੀ, ਉਹ ਇੱਕ ਕਿਸਾਨ ਦੀ ਧੀ ਆ, ਉਹਨੇ ਸਦਾ ਕਿਸਾਨ ਦੀ ਗੱਲ ਕੀਤੀ, ਆਇਸ਼ਾ ਕਿਸਾਨ ਦੀ ਬੇਟੀ, ਉਹਦੇ ਪੇਜ ਦਾ, ਲੈ ਉਹਨੂੰ ਵੀ ਉਹਨਾਂ ਨੇ ਚੱਕ ਲਿਆ। ਤਿੰਨ ਦਿਨ ਹੋ ਗਏ ਅਸੀਂ ਘਰੋਂ ਬੇਘਰ ਹੋਏ ਆਂ। ਕਿਸਾਨ ਇਤਿਹਾਦ ਦੇ ਜਿਹੜੇ ਕੋਈ ਅਹੁਦੇਦਾਰ ਆ, ਸਾਡੇ ਜ਼ਿਲ੍ਹੀ ਜਿੰਨੇ ਇੰਤਜ਼ਾਮੀਆ ਦੇ, ਕਿਸਾਨ ਬੋਰਡ ਦੇ, ਸਾਰਿਆਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ, ਅੱਗੇ ਲਾਇਆ। ਜਿਹੜੇ ਸੋਸ਼ਲ ਮੀਡੀਆ ਤੇ ਗੱਲ ਕਰਦੇ ਆ, ਸਾਡੇ ਮਗਰ ਅਦਾਰੇ ਲੱਗੇ ਆ। ਤੀਸਰਾ ਦਿਨ ਤੋਂ ਬਾਅਦ ਆ ਕੇ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਆਂ। ਇੰਜ ਮਗਰ ਮਗਰ ਅਦਾਰਿਆਂ ਅੱਗੇ ਅੱਗੇ ਅਸੀਂ ਆਂ। ਸਾਡੇ ਕਿਸਾਨ ਇਤਿਹਾਦ ਦੇ ਜਿਹੜੇ ਸਦਰ ਚੇਅਰਮੈਨ ਆ ਖਾਲਿਦ ਬਾਠ ਸਾਹਿਬ, ਮੈਂ ਉਹਨਾਂ ਦੀ ਜੁਰਅਤ ਨੂੰ ਸਲਾਮ ਪੇਸ਼ ਕਰਦਾ। ਸਾਡੇ ਕਿਸਾਨ ਬੋਰਡ ਦੇ ਪੰਜਾਬ ਦੇ ਸਦਰ ਆ ਰਾਸ਼ਿਦ ਮਨਹਾਲਾ ਸਾਹਿਬ, ਲੈ ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ।
ਜਲਦੀ ਤੋਂ ਜਲਦੀ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਤੁਸੀਂ ਸਾਡਾ ਹੱਕ ਤਾਂ ਸਾਨੂੰ ਕੀ ਦੇਣਾ ਸੀ, ਸਾਡੇ ਕਿਸਾਨ ਦੇ ਪੁੱਤਰਾਂ ਨੂੰ ਤੁਸੀਂ ਜੇਲ੍ਹਾਂ 'ਚ ਬੰਦ ਕਰਤਾ, ਕਈਆਂ ਨੂੰ ਘਰਾਂ ਦੇ ਵਿੱਚ ਬੰਦ ਕਰਤਾ, ਮਗਰ ਪੁਲਿਸਾਂ ਲੱਗੀਆਂ। ਐਸਾ ਕਿਹੜਾ ਗੁਨਾਹ ਕਰ ਲਿਆ ਸੀ ਆਪਣਾ ਹੱਕ ਮੰਗ ਕੇ? ਸਾਰੇ ਤਬਕੇ ਇੱਥੇ ਇਹਤਜਾਜ ਕਰ ਸਕਦੇ ਆ, ਜੇ ਨਹੀਂ ਕਰ ਸਕਦਾ ਤੇ ਕਿਸਾਨ ਨਹੀਂ ਕਰ ਸਕਦਾ। ਏਦਾਂ ਉਹਦੇ ਤੇ ਬੰਦਿਆਂ ਨੂੰ ਚੱਕ ਲਿਆ, ਮਗਰ ਪੁਲਿਸਾਂ ਲੱਗ ਗਈਆਂ, ਸਾਡੇ ਘਰਾਂ ਦੇ ਆ ਕੇ ਅੱਗੇ ਡਾਲੇ ਖਲੋ ਗਏ ਵੀ ਜਿੱਦਾਂ ਅਸੀਂ ਕਿਸੇ ਹੋਰ ਮੁਲਕ ਦੇ ਰਿਹਾਇਸ਼ੀ ਹਾਂ। ਏਦਾਂ ਦਾ ਰਵੱਈਆ ਕਿਸਾਨ ਨਾਲ ਇਹਨਾਂ ਨੇ ਕੀਤਾ। ਪਹਿਲੀ ਵਾਰੀ ਕਿਸਾਨ ਨੇ ਆਪਣਾ ਹੱਕ ਮੰਗਿਆ ਸੀ। ਸਿਆਣੇ ਕਹਿੰਦੇ ਆ ਵੀ ਚਾਚੀ ਤੇਰੀ ਲੱਸੀ ਤੋਂ ਰੱਜੇ, ਵੀ ਤੂੰ ਕੁੱਤਿਆਂ ਨੂੰ ਰੋਕ। ਵੀ ਸਾਨੂੰ ਰੇਟ ਤਾਂ ਖਸਮਾਂ ਦਾ ਸਿਰ ਖਾ ਗਿਆ, ਸਾਨੂੰ ਘਰੋਂ ਬੇਘਰ ਕੀਤਾ ਹੋਇਆ ਤੀਸਰਾ ਦਿਨ ਹੋ ਗਿਆ। ਜਿਹੜੀ ਰਿਆਸਤ ਕਿਸਾਨਾਂ ਨਾਲ ਇੰਜ ਕਰੇ, ਰਿਆਸਤ ਤਾਂ ਮਾਂ ਹੁੰਦੀ, ਤੇ ਸਭ ਤੋਂ ਅਸਲੀ ਪੁੱਤਰ ਕਿਸਾਨ ਹੁੰਦੇ ਆ। ਕਿਸਾਨਾਂ ਨਾਲ ਜੇ ਰਿਆਸਤ ਇੰਜ ਕਰੂਗੀ ਨਾ, ਉਹ ਰਿਆਸਤ ਫਿਰ ਚੱਲ ਨਹੀਂ ਸਕਦੀ। ਉਹ ਉਹ ਸਮਝੋ ਕਾਲੀ ਰਾਤ ਸ਼ੁਰੂ ਹੋ ਗਈ। ਸਾਡੇ ਮੁਲਕ ਦੇ ਭੋਲੇ ਕਿਸਾਨ, ਜਿਨ੍ਹਾਂ ਨੂੰ ਆੜ੍ਹਤੀਆਂ ਨੇ ਠੱਗਿਆ, ਜਿਨ੍ਹਾਂ ਨੂੰ ਸ਼ੂਗਰ ਮਿੱਲਾਂ ਨੇ ਠੱਗਿਆ, ਜਿਨ੍ਹਾਂ ਨੂੰ ਮਿਡਲ ਮੈਨ ਨੇ ਠੱਗਿਆ, ਜਿਨ੍ਹਾਂ ਨੂੰ ਪੰਜਾਬ ਹਕੂਮਤ, ਵਫਾਕੀ ਹਕੂਮਤਾਂ ਨੇ ਠੱਗਿਆ, ਸਾਨੂੰ ਬਾਹਰੋਂ ਕਣਕ ਮੰਗਾ ਕੇ ਟੀਕਾ ਸਾਨੂੰ ਕਿਸਾਨਾਂ, ਐਡੇ ਭੋਲੇ ਕਿਸਾਨ, ਅੱਜ ਉਹਨਾਂ ਦਾ ਆਹ ਹਸ਼ਰ ਕੀਤਾ। ਪਹਿਲੀ ਵਾਰੀ ਕਿਸਾਨ ਸੜਕਾਂ ਤੇ ਆਏ ਤੇ ਇਹਨਾਂ ਨੇ ਸਾਡੇ ਤੇ ਆਹ ਜ਼ੁਲਮ ਕੀਤਾ। ਇਹ ਜ਼ੁਲਮ ਅਸੀਂ ਭੁੱਲਣ ਨਹੀਂ ਲੱਗੇ। ਸਿਆਣੇ ਕਹਿੰਦੇ ਵੀ ਕੁਫਰ ਦਾ ਨਿਜ਼ਾਮ ਚੱਲ ਸਕਦਾ, ਜ਼ੁਲਮ ਦਾ ਨਿਜ਼ਾਮ ਨਹੀਂ ਚੱਲ ਸਕਦਾ। ਆਖਰ ਕਦੋਂ ਤੱਕ? ਸਾਡੇ ਜਿਹੜੇ ਮਾਸੂਮ ਭੋਲੇ ਕਿਸਾਨ ਆ, ਉਹ ਮੈਂ ਉਹਨਾਂ ਨੂੰ ਇਹ ਕਹੂੰਗਾ, ਤੁਸੀਂ ਹਿੰਮਤ ਨਾ ਹਾਰਿਓ। ਜੋ ਇਹਨਾਂ ਨੇ ਕਰਨਾ ਸੀ ਕਰ ਲਿਆ, ਕੋਈ ਨਹੀਂ, ਗਾਂਹ ਭੱਜਦਿਆਂ ਨੂੰ ਮੈਦਾਨ ਇੱਕੋ ਜਿਹਾ। ਕਣਕ ਤਾਂ ਗਾਂਹ ਇਹਨਾਂ ਨੂੰ ਲਾ ਕੇ ਬੀਜ ਕੇ ਅਸੀਂ ਦੇਣੀ ਆ ਨਾ, ਇਹ ਟਰੱਕਾਂ ਪਿੱਛੇ ਹੀ ਭੱਜਣਗੇ। ਸਾਰਿਆਂ ਤੋਂ ਭੋਲਾ, ਸਾਰਿਆਂ ਤੋਂ ਮਾਸੂਮ ਤਬਕਾ ਕਿਸਾਨ ਆ। ਇਹ ਤਾਂ ਐਡਾ ਭੋਲਾ ਵੀ ਜਿੱਦਾਂ ਉਹ ਕੋਈ ਤਿੰਨ ਬੰਦੇ ਸੀ, ਕੋਈ ਸ਼ਹਿਰ ਦਾ ਰਿਹਾਇਸ਼ੀ ਸੀ ਕੋਈ, ਤੇ ਉਹ ਬਾਦਸ਼ਾਹ ਦੇ ਭਲੇ ਵਕਤਾਂ 'ਚ ਉਹਨਾਂ ਤਿੰਨਾਂ ਨੂੰ ਫਾਂਸੀ ਦਾ ਹੁਕਮ ਦੇ ਦਿੱਤਾ। ਉਹ ਇੱਕ ਨੂੰ ਪੁੱਛਿਆ, ਆਖਿਆ ਵੀ ਤੇਰੀ ਕੋਈ ਆਖਰੀ ਖਾਹਿਸ਼? ਉਹ ਕਹਿੰਦਾ ਜੀ ਕੋਈ ਅੱਲਾ ਤੋਬਾ ਕਰਨੀ। ਉਹ ਅੱਲਾ ਤੋਬਾ ਕੀਤੀ। ਭਲੇ ਵਕਤਾਂ ਦੇ ਵਿੱਚ ਉਹ ਟੋਕੇ 'ਚ ਸਿਰ ਦਿੰਦੇ ਸੀ, ਉਹਦਾ ਸਿਰ ਟੋਕੇ 'ਚ ਦਿੱਤਾ ਤੇ ਟੋਕਾ ਹੀ ਨਾ ਚੱਲਿਆ। ਦੂਏ ਨੂੰ ਕਹਿੰਦੇ ਵੀ ਹਾਂ ਵੀ ਤੇਰਾ ਕੋਈ ਆਖਰੀ ਖਾਹਿਸ਼? ਉਹ ਕਹਿੰਦਾ ਮੈਂ ਵੀ ਅੱਲਾ ਤੋਬਾ ਕਰਨੀ। ਉਹਨੇ ਅੱਲਾ ਤੋਬਾ ਕੀਤੀ। ਉਹਨੂੰ ਕਹਿੰਦੇ ਵੀ ਦਿਓ ਇਹਦਾ ਸਿਰ ਟੋਕੇ 'ਚ। ਉਹ ਟੋਕੇ ਸਿਰ ਦਿੱਤਾ, ਟੋਕੇ ਨਾ ਚੱਲਿਆ। ਕਹਿੰਦੇ ਵੀ ਇਹਦੀ ਵੀ ਵਧੀ ਹੋਈ, ਇਹਨੂੰ ਵੀ ਛੱਡ ਦਿਓ। ਅਖੀਰਲਾ ਨੰਬਰ ਕਿਸਾਨ ਦਾ ਸੀ, ਭੋਲੇ ਦਾ। ਉਹਨੂੰ ਕਹਿੰਦੇ ਹਾਂ ਵੀ ਤੇਰੀ ਕੋਈ ਆਖਰੀ ਖਾਹਿਸ਼? ਉਹ ਕਹਿੰਦਾ ਆਖਰੀ ਖਾਹਿਸ਼, ਖਸਮਾਂ ਦਾ ਸਿਰ ਖਾ ਗਈ, ਤੁਸੀਂ ਪਹਿਲਾਂ ਟੋਕਾ ਤਾਂ ਠੀਕ ਕਰਾਓ।